ਪੁੱਤ, ਕੌਣ ਆ ਦਰਵਾਜ਼ੇ 'ਚ?
ਡੈਡੀ, ਕੋਈ ਭੁੱਖਾ ਗਾ, ਰੋਟੀ ਖਾਣੀ ਆ ਇਹਨੇ।
ਚੱਲ ਤੂੰ ਅੰਦਰ ਆ, ਮੈਂ ਦੇਖਦਾ ਇਹਨੂੰ। ਮਾਤਾ, ਰੋਟੀ ਖਾਣੀ ਆ ਤੈਂ?
ਹਾਂ ਪੁੱਤ, ਮੈਂ ਰੋਟੀ ਖਾਣੀ ਹੈ।
ਮਾਤਾ, ਅਸੀਂ ਤਾਂ ਆਪ ਗਰੀਬ ਆ। ਆਹ ਦੋ ਰੋਟੀਆਂ ਪਕਾਈਆਂ ਸੀ ਆਪਦੇ ਵਾਸਤੇ ਤੇ ਮੇਰੇ ਮੁੰਡੇ ਵਾਸਤੇ। ਆਹ ਤੂੰ ਖਾ ਲਾ, ਮੈਂ ਤਾਂ ਪਾਣੀ ਪੀ ਕੇ ਗੁਜ਼ਾਰਾ ਕਰ ਲੂੰਗਾ।
ਨਹੀਂ ਪੁੱਤ, ਤੁਸੀਂ ਖਾ ਲਓ, ਮੈਂ ਤਾਂ ਕਿਸੇ ਘਰ ਜਾ ਕੇ ਹੋਰ ਖਾ ਲੂੰ।
ਨਹੀਂ ਨਹੀਂ ਮਾਤਾ, ਮੈਂ ਗਰੀਬ ਜ਼ਰੂਰ ਆ, ਪਰ ਜੇ ਕੋਈ ਮੇਰੇ ਘਰੇ ਭੁੱਖਾ ਇਨਸਾਨ ਆਉਂਦਾ, ਉਹਨੂੰ ਮੈਂ ਭੁੱਖਾ ਨਹੀਂ ਜਾਣ ਦਿੰਦਾ। ਤੂੰ ਫੜ ਰੋਟੀ। ਪੁੱਤ, ਮੈਂ ਕੰਮ ਤੇ ਚੱਲਿਆ, ਤੂੰ ਆਪਦਾ ਧਿਆਨ ਰੱਖੀਂ ਚੰਗਾ।
ਡੈਡੀ ਜੀ, ਮੈਨੂੰ ਭੁੱਖ ਬਹੁਤ ਲੱਗੀ ਆ, ਤੁਹਾਡੇ ਕੋਲ ਦੋ ਰੋਟੀਆਂ ਸੀਗੀਆਂ, ਉਹ ਵੀ ਤੁਸੀਂ ਉਹ ਮਾਤਾ ਨੂੰ ਖਵਾਤੀਆਂ।
ਚੱਲ ਮੈਂ ਪੁੱਤ ਕਰਦਾ ਕੁਛ, ਤੂੰ ਆਪਦਾ ਧਿਆਨ ਰੱਖੀਂ ਚੰਗਾ।
ਬੇਟਾ, ਮੈਨੂੰ ਪਿਆਸ ਬਹੁਤ ਲੱਗੀ ਆ, ਪਾਣੀ ਮਿਲ ਜੂਗਾ?
ਹਾਂਜੀ ਹਾਂਜੀ ਬਾਬਾ ਜੀ, ਆਹ ਲਓ ਜੀ।
ਕੀ ਗੱਲ ਬੇਟਾ, ਤੂੰ ਇੰਨਾ ਉਦਾਸ ਕਿਉਂ ਆ?
ਬਾਬਾ ਜੀ, ਮੈਂ ਤੇ ਮੇਰਾ ਬੇਟਾ 2 ਦਿਨਾਂ ਤੋਂ ਭੁੱਖੇ ਆ। ਘਰ ਦੇ ਵਿੱਚ ਅਨਾਜ, ਦਾਲ, ਆਟਾ ਲਿਆਉਣ ਨੂੰ ਕੋਈ ਵੀ ਪੈਸਾ ਹੈ ਨਹੀਂ।
ਬੇਟਾ, ਤੂੰ ਉਦਾਸ ਨਾ ਹੋ, ਆ ਚੱਕ ਜਾਦੂ ਵਾਲਾ ਦੀਵਾ, ਇਹਨੂੰ ਜਗਾ ਕੇ ਜਿਹੜਾ ਵੀ ਕੁਝ ਤੂੰ ਮੰਗੇਗਾ, ਤੈਨੂੰ ਉਹੀ ਮਿਲ ਜੂ।
ਠੀਕ ਆ ਬਾਬਾ ਜੀ। ਏਕਮਾ, ਉਹ ਪੁੱਤ ਏਕਮ, ਜਲਦੀ ਉਰੇ ਆ।
ਹਾਂਜੀ ਡੈਡੀ, ਕੀ ਹੋਇਆ?
ਤੈਨੂੰ ਭੁੱਖ ਬਹੁਤ ਲੱਗੀ ਆ ਨਾ?
ਹਾਂਜੀ ਡੈਡੀ ਜੀ, ਬਹੁਤ ਲੱਗੀ ਆ।
ਅੱਜ ਜਦੋਂ ਨਾ ਮੈਂ ਕੰਮ ਤੇ ਗਿਆ ਸੀ, ਇੱਕ ਮੈਨੂੰ ਉੱਥੇ ਸਾਧੂ ਬਾਬਾ ਮਿਲਿਆ ਸੀ, ਉਹ ਕਹਿੰਦਾ ਆਹ ਫੜ ਦੀਵਾ, ਤੂੰ ਇਹਨੂੰ ਜਲਾ ਕੇ ਜੋ ਵੀ ਕੁਛ ਮੰਗੇਗਾ ਤੈਨੂੰ ਉਹੀ ਕੁਛ ਮਿਲ ਜੂ।
ਨਹੀਂ ਡੈਡੀ ਜੀ, ਇਹ ਸਭ ਕੁਝ ਝੂਠ ਹੁੰਦਾਗਾ।
ਮੈਨੂੰ ਉਹਨੇ ਖੁਦ ਕਿਹਾ ਗਾ, ਕਹਿੰਦਾ ਜੋ ਵੀ ਕੁਛ ਤੁਸੀਂ ਇਹਨੂੰ ਜਲਾ ਕੇ ਮੰਗੋਗੇ ਨਾ, ਉਹੀ ਮਿਲ ਜੂ ਤੁਹਾਨੂੰ।
ਅੱਛਾ ਡੈਡੀ, ਜੇ ਤੁਹਾਨੂੰ ਇੰਨੇ ਵਿਸ਼ਵਾਸ ਆ ਨਾ ਤੇ ਸਾਧੂ ਬਾਬੇ ਤੇ, ਤਾਂ ਮੈਨੂੰ ਰੋਟੀ ਮੰਗਵਾ ਕੇ ਦਿਖਾਓ ਇਸ ਦੀਵੇ ਤੋਂ, ਮੈਂ 4 ਦਿਨਾਂ ਤੋਂ ਭੁੱਖਾ।
ਬਹਿ ਜਾ ਥੱਲੇ। ਹੇ ਜਾਦੂਆਈ ਦੀਵੇ, ਜਲਦੀ ਤੋਂ ਜਲਦੀ ਇੱਕ ਥਾਲੀ ਰੋਟੀ ਭੇਜ। ਕਿਉਂ, ਮੈਂ ਤੈਨੂੰ ਆਖਿਆ ਸੀ ਨਾ ਇਹ ਜਾਦੂ ਵਾਲਾ ਦੀਵਾ ਗਾ।
ਹਾਂ ਡੈਡੀ, ਇਹ ਸੱਚੀ ਕੋ ਜਾਦੂ ਵਾਲਾ ਦੀਵਾ।
ਚੱਲ ਪੁੱਤ, ਹੁਣ ਰੱਜ ਕੇ ਰੋਟੀ ਖਾ ਤੇ ਮੈਂ ਚੱਲਿਆ ਕੰਮ ਤੇ, ਤੇ ਨਾਲੇ ਆਹ ਜਾਦੂ ਵਾਲੇ ਦੀਵੇ ਦਾ ਧਿਆਨ ਰੱਖੀਂ ਚੰਗਾ।
ਡੈਡੀ ਤਾਂ ਹੁਣ ਕੰਮ ਤੇ ਚਲਾ ਗਿਆ, ਮੈਂ ਇਹ ਜਾਦੂ ਵਾਲੇ ਦੀਵੇ ਤੋਂ ਨਵਾਂ ਘਰ ਮੰਗ ਕੇ ਦੇਖਦਾ। ਹੇ ਜਾਦੂ ਵਾਲੇ ਦੀਵੇ, ਮੈਨੂੰ ਇੱਕ ਨਵਾਂ ਘਰ ਦੇ ਦੇ। ਹਾਏ, ਸਾਡਾ ਨਵਾਂ ਘਰ ਇੰਨਾ ਸੋਹਣਾ ਗਾ, ਜਦੋਂ ਮੇਰਾ ਡੈਡੀ ਆਊਗਾ ਨਾ ਕੰਮ ਤੋਂ, ਉਹਨੂੰ ਤਾਂ ਦੇਖ ਕੇ ਖੁਸ਼ ਹੋ ਜਾਣਾਗਾ।
ਹੈਂ, ਇੱਥੇ ਤਾਂ ਮੇਰਾ ਪੁਰਾਣਾ ਘਰ ਸੀ, ਇੱਕਦਮ ਨਵਾਂ ਘਰ ਕਿਵੇਂ ਹੋ ਗਿਆ? ਓਏ ਏਕਮ, ਓ ਪੁੱਤ ਏਕਮ।
ਆਜੋ ਆਜੋ ਡੈਡੀ ਜੀ, ਇਹ ਆਪਣਾ ਨਵਾਂ ਘਰ ਆ ਤੇ ਇਹ ਸਾਰਾ ਕੁਝ ਇਹ ਜਾਦੂ ਵਾਲੇ ਦੀਵੇ ਨੇ ਕੀਤਾ।
ਇਹਦਾ ਮਤਲਬ ਆਪਾਂ ਅਮੀਰ ਹੋ ਗਏ। ਓਏ ਆਪਾਂ
ਅਮੀਰ ਹੋ ਗਏ, ਆਪਾਂ ਅਮੀਰ ਹੋ ਗਏ, ਆਪਾਂ ਅਮੀਰ ਹੋ ਗਏ। ਆਓ ਡਾਲਰਾਂ ਵਾਂਗੂ ਨੀ।
ਬੇਟਾ, ਮੈਨੂੰ ਪਾਣੀ ਪਿਆ ਦੇ, ਮੈਨੂੰ ਬਹੁਤ ਪਿਆਸ ਲੱਗੀ ਆ।
ਆ ਕਿਹੜਾ ਮੂਰਖ ਆ ਜਿਹੜਾ ਪਾਣੀ ਮੰਗੀ ਜਾਂਦਾ?
ਪਤਾ ਨਹੀਂ ਡੈਡੀ, ਕੋਈ ਭਿਖਾਰੀ ਲੱਗਦਾ।
ਇਹਨੂੰ ਕਹਿ ਭੱਜ ਜਾ ਇੱਥੋਂ, ਹੈ ਨਹੀਂ ਸਾਡੇ ਘਰੇ ਪਾਣੀ ਪੂਣੀ।
ਜਾ ਭੱਜ ਜਾ ਇੱਥੋਂ, ਹੈ ਨਹੀਂ ਸਾਡੇ ਘਰੇ ਪਾਣੀ ਪੂਣੀ। ਡੈਡੀ ਜੀ, ਮੈਨੂੰ ਭੁੱਖ ਬਹੁਤ ਲੱਗੀ ਹੈ, ਚੱਲ ਆਪਾਂ ਜਾਦੂ ਵਾਲੇ ਦੀਵੇ ਤੋਂ ਰੋਟੀ ਮੰਗਾਈਏ।
ਹੇ ਜਾਦੂ ਵਾਲੇ ਦੀਵੇ, ਜਲਦੀ ਤੋਂ ਜਲਦੀ ਇੱਕ ਥਾਲੀ ਰੋਟੀ ਦੀ ਭੇਜ। ਹੇ ਜਾਦੂ ਵਾਲੇ ਦੀਵੇ, ਜਲਦੀ ਤੋਂ ਜਲਦੀ ਇੱਕ ਥਾਲੀ ਰੋਟੀ ਦੀ ਭੇਜ। ਜਾਦੂ ਵਾਲਾ ਦੀਵਾ ਰੋਟੀ ਕਿਉਂ ਨਹੀਂ ਭੇਜ ਰਿਹਾ? ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਆਇਓ ਤੁਸੀਂ ਮੇਰੇ ਘਰੇ ਚਲੋ। ਦਰਅਸਲ ਤੁਹਾਨੂੰ ਮੇਰੇ ਬੇਟੇ ਨੇ ਪਛਾਣਿਆ ਨਹੀਂ, ਆਇਓ ਤੁਹਾਨੂੰ ਮੈਂ ਚਾਹ ਪਾਣੀ ਪਿਆਉਣਾ।
ਨਹੀਂ ਬੇਟਾ, ਹੁਣ ਕੋਈ ਫਾਇਦਾ ਨਹੀਂ।
ਜਦੋਂ ਤੱਕ ਤੇਰੇ ਕੋਲ ਦੀਵਾ ਸੀ, ਉਦੋਂ ਤੱਕ ਤੂੰ ਅਮੀਰ ਸੀ। ਜਦੋਂ ਤੇਰੇ ਕੋਲ ਚਾਰ ਪੈਸੇ ਕੇ ਅੱਗੇ ਤੂੰ ਤਾਂ ਇਨਸਾਨੀਅਤ ਹੀ ਭੁੱਲ ਗਿਆ। ਯਾਦ ਕਰ ਉਹ ਸਮਾਂ ਜਦੋਂ ਤੂੰ ਆਪ ਕਹਿੰਦਾ ਹੁੰਦਾ ਸੀ ਵੀ ਮੈਂ ਕਿਸੇ ਵੀ ਗਰੀਬ ਨੂੰ ਭੁੱਖਾ ਨਹੀਂ ਜਾਣ ਦਿੰਦਾ ਆਪਦੇ ਘਰੋਂ, ਮੈਂ ਆਪ ਭੁੱਖਾ ਰਹਿ ਲੂੰਗਾ।
ਨਹੀਂ ਨਹੀਂ ਮਾਤਾ, ਮੈਂ ਗਰੀਬ ਜ਼ਰੂਰ ਹਾਂ, ਪਰ ਜੇ ਕੋਈ ਮੇਰੇ ਘਰੇ ਭੁੱਖਾ ਇਨਸਾਨ ਆਉਂਦਾ, ਉਹਨੂੰ ਮੈਂ ਭੁੱਖਾ ਨਹੀਂ ਜਾਣ ਦਿੰਦਾ। ਤੂੰ ਫੜ ਰੋਟੀ। ਸੌਰੀ ਬਾਬਾ ਜੀ, ਮੈਨੂੰ ਇੱਕ ਵਾਰੀ ਮਾਫ ਕਰ ਦਿਓ, ਮੈਨੂੰ ਇੱਕ ਮੌਕਾ ਹੋਰ ਦੇ ਦਿਓ।
ਨਹੀਂ ਬੇਟਾ, ਹੁਣ ਮੈਨੂੰ ਮਾਫ ਕਰੀ, ਉਹ ਦੀਵਾ ਤੇਰੇ ਕਿਸੇ ਕੰਮ ਦਾ ਨਹੀਂ। ਰੱਬ ਰੱਖ।
ਲੈ ਬਾਈ ਬਣ ਕੇ ਵੀਡੀਓ ਨੂੰ ਦੱਬ ਕੇ ਲਾਈਕ ਸ਼ੇਅਰ ਕਰ ਦਿਓ, ਬਾਹਲੀ ਜ਼ਿਆਦਾ ਮਿਹਨਤ ਲੱਗੀ ਆ ਵੀਡੀਓ ਬਣਾਉਣ ਤੇ, ਤਾਂ ਇੱਕ ਵਾਰੀ ਸਾਨੂੰ ਵੀ ਪਤਾ ਲੱਗ ਜੇ ਵੀ ਤੁਸੀਂ ਲਾਈਕ ਸ਼ੇਅਰ ਫੁੱਲ ਜੱਚ ਕੇ ਸਪੋਰਟ ਕਰੀ ਆ।